ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕੱਲ੍ਹ ਦੀ ਇੱਕ ਖਬਰ ਸਾਰੇ ਸੁਣ ਰਹੇ ਆ ਵੀ ਉਹ ਜਿਹੜੀ ਕੁੜੀ ਸੀਗੀ ਕਾਂਚਨ ਕੁਮਾਰੀ, ਨਾ ਤਾਂ ਨਹੀਂ ਉਹਦੇ ਨਾਂ ਨਾਲ ਕੌਰ ਨਹੀਂ ਲਾਉਣ ਦਾ ਅਧਿਕਾਰ ਹੈ ਕਿਸੇ ਨੂੰ, ਪਰ ਉਹ ਜਾਣੀ ਉਸ ਨਾਂ ਨਾਲ ਜਾਂਦੀ ਸੀ ਜਿਹਨੂੰ ਕਮਲ ਕੌਰ ਕਹਿੰਦੇ ਸੀ। ਕਹਿੰਦੇ ਉਹਦੀ ਮੌਤ ਹੋ ਗਈ, ਮੌਤ ਹੋ ਗਈ, ਤੇ ਕਈ ਕਹਿੰਦੇ ਵੀ ਮਾੜਾ ਹੋਇਆ। ਕੀ ਹੋ ਗਿਆ? ਕੀ ਇਹਦੇ 'ਚ ਮਾੜਾ ਕੀ ਹੋ ਗਿਆ? ਬਹੁਤ ਵਧੀਆ ਹੋਇਆ। ਜਿਹੜਾ ਕੰਮ ਪਹਿਲੋਂ ਪੰਜ ਸੱਤ ਸਾਲ ਹੋਣਾ ਚਾਹੀਦਾ ਸੀ, ਉਹ ਲੇਟ ਹੋ ਗਿਆ। ਕਿਉਂਕਿ ਪੰਜਾਬ 'ਚ ਰਹਿਣ ਵਾਲੇ ਸੋਚੋ ਤੁਸੀਂ, ਇਹ ਇਕੱਲਾ ਪੰਜਾਬ ਕਿਸੇ ਵੀ ਇੱਕ ਧਰਮ ਦਾ ਨਹੀਂ ਹੈ। ਕੁਰਬਾਨੀਆਂ ਸਿੱਖਾਂ ਦੀਆਂ ਬਹੁਤ ਨੇ, ਪਰ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਭ ਦਾ ਸਾਂਝਾ ਪੰਜਾਬ ਆ, ਦੇਸ਼ ਆ ਇੱਕ। ਇਸ ਪੰਜਾਬ ਦੀ ਧਰਤੀ ਤੇ ਬਹੁਤ ਪਰਿਵਾਰਾਂ ਦਾ ਖੂਨ ਡੁੱਲਿਆ, ਪਰ ਜੇ ਕੋਈ ਬਾਹਰੋਂ ਯੂਪੀ ਬਿਹਾਰ ਤੋਂ ਕੋਈ ਭਈਆ ਰਾਣੀ ਆ ਕੇ ਤੇ ਮੂੰਹ ਚੱਕ ਕੇ ਆਪਦੇ ਨਾਂ ਨਾਲ ਕੌਰ ਲਾ ਲਵੇ, ਤੇ ਫਿਰ ਸਭ ਕੀਤੀਆਂ ਕੁਰਬਾਨੀਆਂ ਮਿੱਟੀ ਦੀਂਹਦੀਆਂ ਨੇ। ਕੀ ਚਮਕੌਰ ਦੀ ਗੜ੍ਹੀ, ਕੀ ਸਰਹੰਦ ਦੀਆਂ ਨੀਹਾਂ, ਕੀ ਠੰਡੇ ਬੁਰਜ, ਕੀ ਗੁਰੂਆਂ ਨੇ ਸਾਡਿਆਂ ਨੇ ਜੋ ਜੰਗਾਂ ਕੀਤੀਆਂ ਵੀ ਸਾਨੂੰ ਇੱਕ ਸਰਨੇਮ ਜੋ ਉਸ ਖਾਲਸੇ ਨੂੰ ਸਿੰਘ ਤੇ ਬੀਬੀਆਂ ਨੂੰ ਕੌਰ ਦਿੱਤਾ, ਤੇ ਉਹ ਐਵੇਂ ਤਾਂ ਨਹੀਂ ਹੈ ਵੀ ਦੋ ਕੌੜੀ ਦੇ ਭਈਆ ਰਾਣੀਆਂ ਆ ਕੇ ਸਾਡੇ ਨਾਂ ਜਿਹੜੇ ਸਰਨਾਮ ਬੀਬੀਆਂ ਵਾਲੇ ਕੌਰ ਨਾਂ ਨਾਲ ਲਾ ਦੇਣ। ਕਮਾਉਣਾ ਪੈਂਦਾ, ਕਮਾਈ ਬਹੁਤ ਔਖੀ ਆ। ਮੈਂ ਇਸ ਤੋਂ ਬਾਅਦ ਜਿਹੜੀ ਅੱਗੇ ਗੱਲਬਾਤ ਕਰਦਾ ਉਹ ਵੱਖਰੀ ਆ। ਸਭ ਸੰਸਾਰ ਜੋ ਵੀ ਇਹ ਵੀਡੀਓ ਦੇਖ ਰਿਹਾ, ਉਹਨਾਂ ਨੂੰ ਬੇਨਤੀ ਆ ਵੀ ਵੀਡੀਓ ਸਾਰੀ ਦੇਖਿਓ, ਤੇ ਆਹ ਛੇ ਸੱਤ ਮਿੰਟ ਦੀ ਵੀਡੀਓ ਮੈਂ ਵਿੱਚ ਐਡ ਕਰਨ ਲੱਗਾ, ਇਹਨੂੰ ਜ਼ਰੂਰ ਦੇਖ ਲਿਓ।
अश्लील बातें करने के लिए। फिर चलो। हाँ, कब से कहते थे घोड़ी बना के लेनी है, घोड़ी बना के। अब बनी हो ना घोड़ी, लेते क्यों नहीं हो? ਹਾਂਜੀ ਦੋਸਤੋ, ਅੱਜ ਜਿਹੜੀ ਘੋੜੀ ਵਾਲੀ ਵੀਡੀਓ ਨਹੀਂ ਪਈ ਸੀ, ਮੈਂ ਰਾਤੀ ਘੋੜੀ ਬਣਾਂਗੀ ਘੋੜੀ, ਹਨਾ?
बुआ जी, आप रात को घोड़ी क्यों नहीं बनी?
ਉਹ ਕਿਉਂਕਿ ਬਰਥਡੇ ਲੇਟ ਹੋ ਗਿਆ ਸੀ ਨਾ, ਤਾਂ ਕਰਕੇ।
तो हम ही बन जाते हैं, हम ही बन जाते हैं।
ਐ ਗਧਾ, ਇਹਨਾਂ ਲੋਕਾਂ ਨੂੰ ਕੁਝ ਨਹੀਂ ਪਤਾ। दोस्तों, कौन सा पपीता खाना पसंद करोगे? ये वाला पपीता खाओगे कि मेरा पपीता? ਅਮ, ਮੈਂ ਆਪਣੇ ਬੰਦੇ ਨੂੰ ਸ਼ਿਲਾਜੀਤ, ਅਹ, ਕੀ ਕਹਿੰਦੇ, ਹੋਰ ਗਰਮ ਗਰਮ ਚੀਜ਼ਾਂ, ਅਹ, ਮਤਲਬ ਪੰਜੀਰੀ ਖਵਾਉਂਗੀ ਕਿ ਚੌਵੀ ਘੰਟੇ ਬਸ ਉਹਨੂੰ ਇੱਕੋ ਹੀ ਚੀਜ਼ ਯਾਦ ਰਵੇ, ਕਮਲ।
I love you ਕਮਲ, ਚੁੰਮਾ ਦੇ ਦੇ, ਪਾਣੀ ਦੇ ਦੇ। ਬਸ ਇਹੀ ਕਹਿੰਦਾ ਰਹੇ ਚੌਵੀ ਘੰਟੇ। ਅਹ ਕਮਲ, ਮਾੜਾ ਜਿਹਾ ਅਹ, ਕਮਰੇ 'ਚ ਚੱਲੀ, ਮਾੜਾ ਜਿਹਾ ਤੇਰੇ ਨਾਲ ਗੱਲ ਕਰਨੀ ਬਹੁਤ ਜ਼ਰੂਰੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਤੁਹਾਨੂੰ ਦੱਸਣ ਲੱਗੀ ਆ। ਮੇਰੇ ਵਾਲੇ ਦਾ ਵਿਆਹ ਹੋ ਗਿਆ ਤੇ ਮੈਂ ਰਹਿ ਗਈ ਫਿਰ ਤੋਂ ਸਿੰਗਲ, ਤੇ ਉਹਦਾ ਵੀ ਹੁਣ ਬਣਦਾ ਸੀ ਕਿਉਂਕਿ ਪੈਂਤੀ ਛੱਤੀ ਸਾਲ ਦਾ ਹੋ ਗਿਆ ਸੀ, ਬੁੜਾ ਹੋ ਗਿਆ ਸੀ। ਮੈਨੂੰ ਕਹਿੰਦਾ ਸੀ, ਮੈਂ ਕਿਹਾ ਕਿ ਯਾਰ ਮੈਂ ਤਾਂ ਚਲ ਅਠਾਈ ਦੀ ਆ, ਮੈਂ ਕੀ ਕਹਿੰਦਾ ਤੀਹ ਪਲੱਸ ਤੋਂ ਜਾ ਕੇ ਕਰਾਵਾਂਗੀ, ਬਟ ਕਹਿੰਦਾ ਉਸ ਤੋਂ ਬਾਅਦ ਤਾਂ ਮੇਰਾ ਹੋਣਾ ਹੀ ਬੰਦ ਹੋ ਜਾਣਾ। ਫਿਰ ਮੈਂ ਕਿਹਾ ਹਾਂ ਠੀਕ ਆ, ਕੋਈ ਗੱਲ ਨਹੀਂ, ਤੂੰ ਵਿਆਹ ਕਰਾ ਲਾ, ਬੱਚੇ ਜੰਮ ਲਾ, ਕੋਈ ਚੱਕਰ ਵਾਲੀ ਗੱਲ ਨਹੀਂ, ਤੂੰ ਆਪਣਾ ਦੇਖ, ਮੈਂ ਤਾਂ ਫਿਰ ਵੀ ਕਰਾ ਲੂੰਗੀ, ਮੇਰੀ ਕਿਹੜੀ ਬੰਦ ਹੋ ਜਾਣੀ ਹੈ, ਹਨਾ। ਅਜੂਬਾ ਲੱਗਿਆ ਹੋਇਆ, ਸਾਰਿਆਂ ਦੇ ਲੱਗੇ ਹੋਏ ਮੰਮੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਬਹੁਤ ਸੈਕਸੀ ਹੋਣ ਵਾਲੀ ਆ ਤੇ ਅੱਜ ਤੁਹਾਨੂੰ ਲੋੜ ਪਊਗੀ ਅਫੀਮ ਦੀ ਜਾਂ ਫਿਰ ਸ਼ਿਲਾਜੀਤ। ਜੇ ਕੁਛ ਕੰਮ ਨਾ ਆਵੇ ਤਾਂ ਵੈਗਰਾ ਖਾ ਲਿਓ, ਚਲੋ ਕੋਈ ਗੱਲ ਨਹੀਂ, ਕਿਉਂਕਿ ਬਹੁਤ ਵੀਡੀਓ ਸੈਕਸੀ ਬਣੀ ਆ, ਮੈਂ ਤਾਂ ਆਪ ਦੇਖ ਦੇਖ ਕੇ ਤਿੰਨ ਚਾਰ ਵਾਰੀ ਦਿਮਾਗ ਖਰਾਬ ਕਰ ਚੁੱਕੀ ਆ। ਵੈਸੇ ਦੋਸਤੋ, ਮੈਂ ਬੜੇ ਦਿਨਾਂ ਬਾਅਦ ਆਪਣੇ ਬॉयਫ੍ਰੈਂਡ ਨੂੰ ਮਿਲੀ ਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਉਹਦੇ ਨਾਲ। ਤੇ ਮਿਹਨਤ ਮੈਂ ਕਿਹਦੇ ਨਾਲ ਕੀਤੀ? ਵੈਸੇ ਬॉयਫ੍ਰੈਂਡ ਮੇਰਾ ਜਿੰਮ ਆ, ਮੈਂ ਮੁੰਡਿਆਂ ਦੀ ਬੁੰਡ ਨਹੀਂ ਮਾਰਦੀ, ਮਤਲਬ ਕਿ ਬॉयਫ੍ਰੈਂਡ ਮੁੰਡਿਆਂ ਦੀ, ਤੁਹਾਡੀ ਤਾਂ ਮੈਂ ਮਾਰਦੀ ਆ ਕਿਉਂਕਿ ਤੁਸੀਂ ਮੇਰੇ ਆਪਣੇ ਹੋ। ਦੇਖੋ ਦੋਸਤੋ, ਮੇਰੀ ਗੱਲ ਦਾ ਮਾਈਂਡ ਨਾ ਕਰਿਓ ਕਿਉਂਕਿ ਮੈਨੂੰ ਬॉयਫ੍ਰੈਂਡ 'ਚ ਜ਼ਿਆਦਾ ਯਕੀਨ ਹੈ ਨਹੀਂ, ਖਸਮ 'ਚ ਜ਼ਿਆਦਾ ਹੈ। ਜਦੋਂ ਵੀ ਖਸਮ ਬਣਾਉਂਗੀ, ਆਪਣੇ ਖਸਮ ਨਾਲ ਸਾਰਾ ਕੰਮ ਕ੍ਰੋਧ ਲਾਉਂਗੀ, ਠੀਕ ਆ ਨਾ? ਉਸ ਤੋਂ ਪਹਿਲਾਂ ਮੈਨੂੰ ਯਾਰ ਇੱਕ ਜਿਮ ਸ਼ਿਮ ਲਾਉਣ ਲਈ ਮੁੰਡਾ ਚਾਹੀਦਾ ਜਾਂ ਫਿਰ ਕੁੜੀ ਚਾਹੀਦੀ ਹੈ ਯਾਰ। ਮੈਂ ਐਡਰੈਸ ਸੈਂਡ ਕਰ ਦਾਂਗੀ ਤੁਹਾਨੂੰ, ਮੈਨੂੰ ਕਮੈਂਟ ਕਰਕੇ ਦੱਸੋ ਕਿ ਤੁਸੀਂ ਇੰਟਰਸਟਿਡ ਹੋ, ਠੀਕ ਆ? ਆਪਾਂ ਜਿਮ ਸ਼ਿਮ ਲਾਵਾਂਗੇ, ਬਾਡੀ ਸ਼ੋਡੀ ਬਣਾਵਾਂਗੇ, ਢਾਪਨ ਕਰਾਂਗੇ, ਢਾਪਨ ਮਤਲਬ ਤਗੜੀ ਜਿਮ ਲਾਵਾਂਗੇ। ਚਲੋ ਨਾਈ ਨਾਈ ਕਰਦੇ ਆਂ। ਦੱਸੋ ਕਮੈਂਟ ਕਰਕੇ ਮੇਰੇ ਨਾਲ ਕੌਣ ਨਾਈ ਨਾਈ ਕਰੂਗਾ? ਹੂੰ ਲੱਗਦਾ ਕੱਲੀ ਨਹਾਣਾ ਪੈਣਾ। ਦਿੰਨੀ ਆ। ਆ ਕੀ ਦੇਖ ਰਹੇ ਹੋ? ਅੱਛਾ ਡੱਬਾ, ਡੱਬੇ 'ਚ ਬਈ ਵਾਲ ਹੈਗੇ ਆ, ਸ਼ੇਪ ਸ਼ੂਪ ਕਰਕੇ ਵਾਲ ਇਹਦੇ 'ਚ ਹੀ ਮੈਂ ਰੱਖਦੀ ਆ। ਤੇ ਜਿਹਨੂੰ ਇਹ ਡੱਬਾ ਚਾਹੀਦਾ ਬਸ ਮੈਨੂੰ ਕਮੈਂਟ ਕਰੇ। ਓਕੇ, ਟਾਟਾ, ਬਾਏ ਬਾਏ। ਦੋਸਤੋ, ਮੁਰਗੇ ਦਾ ਪੰਜਾ ਖਾਇਆ ਕਰੋ, that's why, ਕਿਉਂਕਿ ਆ ਇਹ ਖਾਣ ਨਾਲ ਮਰਦਾਨਗੀ ਸਹੀ ਹੁੰਦੀ ਹੈ। ਤੁਸੀਂ ਮਤਲਬ ਸਹੀ ਤਰੀਕੇ ਨਾਲ ਆਪਣਾ ਲਾਈਫ ਸਟਾਈਲ ਆਪਣੀ ਜਨਾਨੀ ਨਾਲ ਸਪੈਂਡ ਕਰ ਸਕਦੇ ਹੋ। That's why ਮੁਰਗਾ ਖਾਇਆ ਕਰੋ, ਮੁਰਗੇ ਦੇ ਪੰਜੇ ਵੀ ਖਾਇਆ ਕਰੋ। ਆ ਮੇਰਾ ਲੁੱਕ ਕਿਵੇਂ ਲੱਗਿਆ? ਜਾ ਰਿਹਾ ਘੋੜਾ ਆ ਗਧਾ, ਦੱਸੋ ਕਿਹਦਾ ਵੱਡਾ? ਅ ਅ।
ਵੱਡੀ ਹਾਈਟ। ਹਾਏ ਦੋਸਤੋ, ਮੇਰੇ ਪਾਣੀ ਨਿਕਲਣ ਲੱਗ ਗਿਆ ਯਾਰ। ਆ ਦੇਖ, ਇੱਕ ਨਵਾਂ ਸ਼ੇਕ ਕਰਾਇਆ ਮੈਂ ਆਪਣੀ ਬਾਡੀ 'ਚ। ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਕੱਲ ਪਰਸੋਂ ਮੈਂ ਲਾਈਵ ਤੇ ਆਈ ਸੀ ਤੇ ਫਿਰ ਕਿਸੇ ਮੁੰਡੇ ਨੇ ਕਿਹਾ ਸੀ ਦੂਜੇ ਮੁੰਡੇ ਨੂੰ, ਮੀਨਸ ਚਾਰ ਜਣੇ ਇਕੱਠੇ ਸੀਗੇ ਉੱਥੇ, ਇਹ ਗਾਂਧੀ ਕੁੱਟਣਾ ਕੀ ਹੁੰਦਾ? ਮਤਲਬ ਉਹ ਕਹਿੰਦੇ ਕਿ ਇਹ ਕਮਲ ਦੀ ਲਾਈਵ ਵੇਖ ਕੇ ਅਸੀਂ ਗਾਂਧੀ ਕੁੱਟੀ ਜਾਂਦੇ ਆ। ਮਤਲਬ ਇਹ ਇਹ 'ਚ ਨਾ ਪੱਟ ਗੋਰੇ ਗੋਰੇ ਲੱਗਦੇ ਆ ਮੁੰਡਿਆਂ ਦੇ। ਪੈਂਟੀ ਤੇ ਬਰਾ ਇਸ ਕਲਰ ਦੀ ਲਈ ਆ ਮੈਂ। ਕੱਛੇ ਵਾਲੀ ਕੁੜੀ ਆ ਗਈ, ਕੱਛੇ ਵਾਲੀ। ਗੱਡੇ ਤੇ ਨਾ ਚੜਦੀ, ਗੱਡੀ ਤੇ ਨਾ ਚੜਦੀ, ਬਾਣੀਏ ਦੇ ਟੱਟੇ ਉੱਤੇ ਟੱਪ ਚੜਦੀ, ਬੋਲੋ ਤਾਰਾ ਟੱਟੂ ਟੱਟੂ। ਓ ਮਾਈ ਗॉड, ਪਹਿਲਾਂ ਵੀ ਸੀ ਨਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਹੋਰ ਕੁਲਿਪ ਵਾਲੇ ਮੁੰਡਿਓ, ਕੀ ਹਾਲ ਚਾਲ ਹੈ ਤੁਹਾਡੇ? ਹੂੰ ਦੱਸੋ, ਕੁਲਿਪ ਲਾਉਂਦੇ ਹੋ ਕਿ ਨਹੀਂ? ਲਾਈ ਸੀ ਅੱਜ? ਕਿਹੜੀ ਇੱਥੇ ਲਾਉਂਦੇ ਹੋ ਕਿ ਇੱਥੇ? ਹਾਂ, ਮੁੱਠ ਮਾਰ ਕੇ ਪਿਆਜ਼ ਖਾਇਆ ਕਰੋ। ਤੇ I like this. ਆ ਕੀ ਆ? ਸਾਲਾ ਫੀਮ ਦੇ ਟੱਟੇ ਨਹੀਂ, ਫੋਨ ਦੇ ਟੱਟੇ, ਫੀਮ ਦੇ ਟੱਟੇ ਦੋ ਦੋ ਜੁੜ ਗਏ। ਦੋਸਤੋ, ਮੇਰੇ ਧਰਨ ਪੈ ਗਈ ਹੈ ਤੇ ਮੈਨੂੰ ਦੱਸੋ ਕਿਹੜਾ ਬਾਬਾ ਚੱਕਦਾ ਧਰਨ? ਪਹਿਲਾਂ ਸੀਗਾ ਪ੍ਰੋਡਿਊਸਰ ਚੱਕ ਦਿੰਦਾ ਸੀ ਧਰਨ, ਹੁਣ ਹੁਣ ਨਹੀਂ ਚੱਕਦਾ। ਜੇ ਕਮੈਂਟ ਕਰਕੇ ਦੱਸੋ ਕੌਣ ਚੱਕਦਾ ਧਰਨ। ਦੋਸਤੋ, ਕੀ ਹਾਲ ਚਾਲ ਨੇ? ਤੇ ਮੈਂ ਸ਼ਿਮਲੇ ਹੈਗੀ ਆ। ਮੇਰਾ ਬੱਸ ਚੱਲਦਾ ਨਾ ਦੋਸਤੋ, ਤੇ ਮੈਂ ਰੈਂਟ ਤੇ ਇੱਕ ਮੁੰਡਾ ਜ਼ਰੂਰ ਲੈ ਕੇ ਆਂਦੀ। ਜੇ ਮੇਰੇ ਕੋਲ ਇੰਨੇ ਪੈਸੇ ਹੁੰਦੇ ਨਾ, ਤੇ ਮੈਂ ਇੱਕ ਮੁੰਡਾ ਖਰੀਦ ਕੇ ਲੈ ਕੇ ਆਂਦੀ, ਮਾਲਿਸ਼ ਮੁਲਿਸ਼ ਕਰਾਉਣ ਨੂੰ ਵਧੀਆ ਬਾਡੀ ਸੈੱਟ ਰਹਿੰਦੀ ਹੈ ਫਿਰ। ਤੇ ਲੱਕ ਦਰਦ ਹੁੰਦਾ ਪਿਆ ਸਾਲਾ। ਮੈਂ ਕਿਹਾ ਜੇ ਮੁੰਡੇ ਐ ਕੁੜੀਆਂ ਲੈ ਕੇ ਆ ਸਕਦੇ ਆ, ਫਰੈਂਡਸ ਲੈ ਕੇ ਆ ਸਕਦੇ, ਐਸ਼ ਕਰ ਸਕਦੇ ਆ, ਤੇ ਕੁੜੀਆਂ ਕਿਉਂ ਨਹੀਂ ਕਰ ਸਕਦੀਆਂ? ਅਸੀਂ ਵੀ ਕਰਾਂਗੇ, ਟਾਈਮ ਆਣ ਦੋ। ਤੁਸੀਂ ਅੰਬ ਖਾਣਾ? ਦੋ ਦੋ ਅੰਬ ਹੈਗੇ ਮੇਰੇ ਕੋਲ, ਹੱਥ 'ਚ ਵੀ ਨਹੀਂ ਆ ਰਹੇ, ਏਡੇ ਵੱਡੇ ਆ ਅੰਬ। ਤੁਸੀਂ ਕੀ ਸਮਝੇ ਸੀ? ਹੂੰ ਗੰਦਾ ਦਿਮਾਗ। ਸੁਣਦੇ ਹੋ ਜੀ? ਭੁੱਖ ਲੱਗੀ ਆ, ਖਵਾ ਦੋ ਫਿਰ ਕੇਲਾ ਖੋਲ ਕੇ ਦੋ ਨਾ।
ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਵੀ ਇਹ ਗੱਲ ਸਹੀ ਆ? ਸਹੀ ਆ, ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਦੇ ਵਿੱਚ?
ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਚਾਹੁੰਦੇ ਤੁਹਾਡੀਆਂ ਬੱਚੀਆਂ ਇੱਦਾਂ ਹੀ ਤੁਰੀਆਂ ਫਿਰਨ, ਬਿਨਾਂ ਕੱਪੜਿਆਂ ਤੋਂ, ਲਾਪਰਵਾਹ ਹੋ ਜਾਣ, ਇੱਜ਼ਤ ਨਾ ਕਰਨ, ਫਿਰ ਮੈਂ ਤੁਹਾਡਾ ਕੁਛ ਨਹੀਂ ਕਰ ਸਕਦਾ। ਜੇ ਤੁਸੀਂ ਚਾਹੁੰਦੇ ਤੁਹਾਡੇ ਬੱਚੇ ਇੱਦਾਂ ਹੀ ਹੋ ਜਾਣ, ਨੰਗ ਮਲੰਗ ਹੋ ਜਾਣ, ਵੀ ਕਦਰ ਕੀਮਤ ਦਾ ਪਤਾ ਹੀ ਨਾ ਲੱਗੇ ਵੀ ਭੈਣਾਂ ਦੀ ਇੱਜ਼ਤ ਕੀ ਹੁੰਦੀ ਆ, ਮਾਵਾਂ ਕੀ ਹੁੰਦੀਆਂ, ਤੇ ਮੈਂ ਤੁਹਾਡਾ ਕੁਛ ਨਹੀਂ ਕਰ ਸਕਦਾ। ਇਹਦਾ ਤੁਸੀਂ ਪੇਜ ਖੋਲ੍ਹੇ, ਦੀਆਂ ਕੁਛ ਵੀਡੀਓ ਪੇਡ ਨੇ ਵੀ, ਉਹਦੇ 'ਤੇ ਪੈਸੇ ਪਾਉਣੇ ਪੈਂਦੇ ਫੇਰ ਹੁੰਦੀਆਂ। ਤੁਹਾਨੂੰ ਪਤਾ ਇਹਦੇ ਵੱਖਰੇ ਚੈਨਲ ਗਰੁੱਪ ਬਣਾਏ ਹੋਏ ਆ ਜਿਹੜੇ ਸਿੰਘਾਂ ਨੂੰ ਜੁਆਇਨ ਕਰਨੇ ਪਏ ਇਹ ਵੇਖਣ ਵਾਸਤੇ, ਜਿੱਥੇ ਕਹਿੰਦੀ ਹੁੰਦੀ ਸੀ। ਤੁਸੀਂ ਭੁੱਲ ਗਏ ਉਹਨਾਂ ਚੀਜ਼ਾਂ ਨੂੰ ਨੌਜਵਾਨ ਜਿੰਨੇ ਕੁ ਜਾਣਦੇ ਆ। ਇਹ ਨਹੀਂ ਪੁੱਛਦੀ ਹੁੰਦੀ ਸੀ ਵੀ ਕਿਸੇ ਮੁੰਡੇ ਨੇ ਆਪਦੀ ਸਖੀ ਭਰਜਾਈ ਨਾਲ ਸਰੀਰਕ ਸੰਬੰਧ ਬਣਾਏ ਆ। ਇਹ ਉਹੀ ਕੰਚਨ ਕੁਮਾਰੀ ਨਹੀਂ ਜਿਹੜੀ ਕਹਿੰਦੀ ਹੁੰਦੀ ਸੀ ਵੀ ਕਿਸੇ ਕਿਸੇ ਸਾਲੀ ਨੇ ਆਪਦੇ ਜੀਜੇ ਦੇ ਨਾਲ ਸਰੀਰਕ ਸੰਬੰਧ ਬਣਾਏ ਆ। ਇਹ ਉਹੀ ਕੰਚਨ ਕੁਮਾਰੀ ਨਹੀਂ ਜਿਹੜੀ ਵੀਡੀਓ ਪਾ ਕੇ ਕਹਿੰਦੀ ਹੁੰਦੀ ਸੀ ਕਿ ਵੀ ਉਹ ਕੁੜੀਆਂ ਵੀ ਮੈਨੂੰ ਜੁਆਇਨ ਕਰਨ ਜਿਹੜੀਆਂ ਆਪਦੇ ਸਹੁਰੇ ਦੇ ਨਾਲ ਸੈੱਟ ਆ। ਤੇ ਤੁਹਾਨੂੰ ਨਹੀਂ ਲੱਗਦਾ ਪੰਜਾਬ ਦੀ ਧਰਤੀ ਹੋਵੇ, ਸੂਰਮਿਆਂ ਦੀ ਧਰਤੀ ਹੋਵੇ, ਇੱਜ਼ਤਦਾਰ ਲੋਕਾਂ ਦੀ ਧਰਤੀ ਹੋਵੇ, ਸਾਰੇ ਧਰਮਾਂ ਦੀ ਸਾਂਝੀ ਧਰਤੀ ਹੋਵੇ, ਤੇ ਇੱਥੇ ਕੋਈ ਇੱਜ਼ਤ ਹੀ ਨਹੀਂ ਰਹਿ ਗਈ? ਤੇ ਤੁਹਾਨੂੰ ਇਹ ਸ਼ਰਮ ਨਹੀਂ ਆਉਂਦੀ ਵੇਖਣ ਨੂੰ ਵੀ ਇਹ ਜਿਹੜਾ ਇਹ ਪੁੱਛਦਾ ਹੁੰਦਾ ਵੀ ਕੋਈ ਮੁੰਡੇ ਹੈਗੇ ਜਿਨ੍ਹਾਂ ਨੇ ਆਪਦੇ ਭਾਬੀਆਂ ਨਾਲ ਸਰੀਰਕ ਸੰਬੰਧ ਬਣਾਏ ਆ? ਅਣਵਿਆਹੀ ਕੁੜੀ ਹੋਵੇ, ਕੁਆਰੀ ਕੁੜੀ ਹੋਵੇ, ਤੇ ਉਹਦੇ ਆਪਦੇ ਉਹਨੇ ਆਪਦੇ ਪੇਜ ਦਾ ਨਾਂ ਹੀ ਆਪਦਾ ਭਾਬੀ ਰੱਖ ਲਿਆ। ਇੱਜ਼ਤ ਨਾਂ ਦੀ ਕੋਈ ਹੈ ਵੈਲਿਊ ਹੈ ਇੱਜ਼ਤ ਨਾਂ ਦੀ ਲੋਕਾਂ ਦੇ ਵਿੱਚ ਕੋਈ? ਉਹਨਾਂ ਨੂੰ ਪਤਾ ਇਸ ਗੱਲ ਦਾ ਕੋਈ? ਤੁਸੀਂ ਚਾਹੁੰਦੇ ਆ, ਜੇ ਕੋਈ ਚਾਹੁੰਦਾ ਤੇ ਚਲੋ ਮੈਂ ਮੈਂ ਤੁਹਾਨੂੰ ਇਹ ਗੱਲ ਦੱਸਾਂ ਇੱਕ, ਜੇ ਪਹਿਲਾਂ ਤਾਂ ਮੈਂ ਬਹੁਤ ਜ਼ਰੂਰੀ ਇਹ ਗੱਲਬਾਤ ਕਰਨੀ ਚਾਹੁੰਦਾ ਵੀ ਜਿਹੜੀ ਮੈਂ ਛੇ ਸੱਤ ਮਿੰਟ ਦੀ ਵੀਡੀਓ ਦਿਖਾਈ ਆ, ਉਹ ਤੁਸੀਂ ਡਿਸਪਲੇ 'ਚ ਲਾ ਕੇ ਸਾਰਾ ਪਰਿਵਾਰ ਬਹਿ ਕੇ ਵੇਖ ਲਓਗੇ ਤੇ ਮੈਨੂੰ ਤੁਸੀਂ ਮਾੜਾ ਜ਼ਰੂਰ ਕਹਿ ਦਿਓ। ਤੇ ਸਾਡੇ ਦੋ ਸਿੰਘਾਂ ਦੀ ਅਰੈਸਟ ਪਈ ਆ, ਭਾਈ ਜਸਪ੍ਰੀਤ ਸਿੰਘ ਮਹਿਰੋਂ ਤੋਂ ਆ ਤੇ ਭਾਈ ਨਿਮਰਤਜੀਤ ਸਿੰਘ ਹਰੀਕਿਆਂ ਤੋਂ ਆ, ਵੀ ਉਹਨਾਂ ਦੀ ਤਾਰ ਇਸ ਕੇਸ ਦੇ ਨਾਲ ਜੁੜੀ ਹੋਈ ਆ। ਸਾਡੀ ਗੱਡੀ ਆਈ ਹੋਈ ਆ ਵਿੱਚ। ਸਾਨੂੰ ਕੋਈ ਪਰਵਾਹ ਨਹੀਂ ਹੈ ਮੇਰਾ ਨਾਂ ਆਉਂਦਾ, ਮੇਰੇ ਮੇਰੇ ਨਾਲ ਤਾਰਾਂ ਜੁੜਦੀਆਂ ਨੇ, ਜਾਂ ਮੈਂ ਸੀ ਜਾਂ ਨਹੀਂ ਸੀ, ਜਾਂ ਉਹ ਸੀ ਜਾਂ ਨਹੀਂ ਸੀ, ਮੈਨੂੰ ਇਹਦਾ ਕੋਈ ਪਰਵਾਹ ਨਹੀਂ ਹੈ। ਚਾਹੇ ਫਾਹੇ ਲੱਗਣਾ ਪੈ ਜੇ, ਸੂਲੀ ਚੜ੍ਹਨਾ ਪੈ ਜੇ ਇਸ ਪੰਜਾਬ ਦੀ ਇੱਜ਼ਤ ਆਬਰੂ ਨੂੰ ਬਚਾਉਣ ਦੇ ਲਈ। ਨਸਲਾਂ ਬਚਾਉਣੀਆਂ, ਇੱਜ਼ਤਾਂ ਬਚਾਉਣੀਆਂ। ਤੁਸੀਂ ਇਹ ਵੇਖਿਓ ਵੀ ਛੋਟੇ ਬੱਚੇ ਜਦੋਂ ਵੱਡੇ ਹੋਣਗੇ ਕਹਿਣਗੇ ਵੱਡੇ ਸਾਡੇ ਇੱਦਾਂ ਦੇ ਹੁੰਦੇ ਸੀ, ਨੰਗੇ ਹੀ ਤੁਰੇ ਫਿਰਦੇ ਸੀ। ਅੱਠ ਮਿੰਟ ਦੀ ਵੀਡੀਓ ਦੇਖੀ, ਦੇਖ ਲਓ ਤੁਸੀਂ, ਜੇ ਨਹੀਂ ਦੇਖੀ ਦੁਬਾਰਾ ਦੇਖ ਲਓ। ਚਾਰ ਸਾਲ ਪਹਿਲਾਂ ਇਹਨੇ ਇੱਕ ਵੀਡੀਓ ਦੇ ਉੱਤੇ ਲਿਖ ਕੇ ਪਾਤਾ ਸੀ ਪੰਜਾਬ ਦੀਆਂ ਠਰਕੀ ਤੀਵੀਆਂ। ਪੰਜਾਬ ਦੀਆਂ ਬੀਬੀਆਂ ਠਰਕੀ ਕਦੋਂ ਤੋਂ ਹੋਣ ਲੱਗ ਗਈਆਂ? ਇਹ ਤਾਂ ਫਿਰ ਇਹ ਯੂਪੀ ਬਿਹਾਰ ਤੋਂ ਭਈਆ ਰਾਣੀ ਆ ਕੇ ਨੇ ਇਹ ਇਹਨੇ ਨਾਂ ਦੇਤਾ ਪੰਜਾਬ ਦੀਆਂ ਠਰਕੀ ਤੀਵੀਆਂ। ਫਿਰ ਜਦੋਂ ਗਾਂਹ ਦੇਖਿਆ ਤੇ ਵਾਕਈ ਪੰਜਾਬ ਦੀਆਂ ਕੁੜੀਆਂ ਇਹਨਾਂ ਕੰਮੀ ਪਈਆਂ ਹੋਈਆਂ ਸੀ।
ਸਾਡੀ ਲਾਈਵ ਹੋਈ ਸੀ ਉਦੋਂ ਇਹਨੇ ਮਾਫੀ ਮੰਗੀ ਸੀ ਤੇ ਇਹਨੂੰ ਗੈਂਗਸਟਰਾਂ ਦੀਆਂ ਬਾਹਰੋਂ ਧਮਕੀਆਂ ਆਈਆਂ ਸੀ, ਜੋ ਸਿੰਘਾਂ ਨੇ ਸਲਾਹ ਕੀਤੀ ਭਾਈ ਸਾਹਿਬ ਉਹਦੀ ਜਾਨ ਨੂੰ ਖਤਰਾ, ਤੇ ਉਹਨਾਂ ਨੇ ਮਾਫੀ ਮੰਗੀ, ਗਾਂਹ ਤੋਂ ਨਹੀਂ ਕਰਨਗੇ, ਪਹਿਲੀ ਗਲਤੀ ਆ ਮਾਫ ਕੀਤੀ ਜਾਵੇ ਤੇ ਇਹਨਾਂ ਨੂੰ ਕਿਸੇ ਹਿਸਾਬ ਨਾਲ ਵੀ ਪਨਾਹ ਦਿੱਤੀ ਜਾਵੇ। ਤੇ ਇੱਜ਼ਤਦਾਰ ਭੈਣ ਬਣਾ ਕੇ ਹੀ ਗੱਲਬਾਤ ਕੀਤੀ ਸੀ ਨਾ। ਤੇ ਇਹੀ ਉਹ ਕੰਚਨ ਕੁਮਾਰੀ ਜਿਹੜੀ ਰੋਂਦੀ ਸੀ ਵੀ ਮੇਰੇ ਪਿਓ ਨੂੰ ਕੈਂਸਰ ਆ ਤੇ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ, ਫਿੱਟੇ ਮੂੰਹ ਡੇਢ ਲੱਖ ਰੁਪਈਆ ਦਿੱਤਾ ਸੀ ਤੁਹਾਨੂੰ ਅਸੀਂ ਸਿੰਘਾਂ ਨੇ ਵੀ ਭੈਣੇ ਇਹ ਕੰਮ ਨਾ ਕਰ। ਉਦੋਂ ਇੰਦੀ ਜੈਸਵਾਲ ਵਰਗਿਆਂ ਨੇ ਸਾਡੇ ਵਿਰੁੱਧ 'ਚ ਵੀਡੀਓ ਪਾਈਆਂ ਕਈ ਬੰਦਿਆਂ ਨੇ ਵੀ ਕੀ ਕਰਤਾ ਕੀ ਕਰਤਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਅਗਲੀ ਕਰਦੀ ਤਾਂ ਕਰੀ ਜਾਵੇ। ਬੜੇ ਸਿਆਣੇ ਹੋ ਗਏ ਤੁਸੀਂ ਤਾਂ। ਇਹ ਨਹੀਂ ਚੱਲ, ਦੇਖੋ ਮੈਂ ਮੇਰਾ ਸੁਭਾਅ ਮੈਨੂੰ ਨਹੀਂ ਪਤਾ ਮੈਂ ਕਿੱਦਾਂ ਦਾ, ਪਰ ਜਿੰਨਾ ਚਿਰ ਮੈਂ ਮੈਂ ਚਾਹੁੰਦਾ ਮੈਂ ਪੰਜਾਬ 'ਚ ਇਦਾਂ ਦੇ ਕੰਮ ਨਹੀਂ ਚੱਲਣ ਦੇਣੇਗੇ, ਚਾਹੇ ਕਾਨੂੰਨੀ ਕਾਨੂੰਨ ਹੱਥ 'ਚ ਲੈਣਾ ਪੈ ਜੇ ਤੇ ਚਾਹੇ ਫਿਰ ਜਾਂ ਤਾਂ ਇਹ ਕੰਮ ਹੋਣਗੇ ਤੇ ਜਾਂ ਸਾਹ ਬੰਦ ਹੋਣਗੇ, ਇੱਕ ਕੰਮ ਹੋਊਗਾ। ਆਪਾਂ ਤਾਂ ਸਟ੍ਰੇਟ ਫਾਰਵਰਡ ਜੇ ਬੰਦੇ ਆ, ਸਿੱਧੀ ਜੀ ਗੱਲਬਾਤ ਕਰਦੇ ਹੁੰਦੇ, ਪਹਿਲੋਂ ਪਿਆਰ ਨਾਲ ਸਮਝਾਉਂਦੇ ਹੁੰਦੇ, ਮੁੜ ਕੇ ਪਹਿਲਾਂ ਇਹਨੂੰ ਪਿਆਰ ਨਾਲ ਸਮਝਾਇਆ ਸੀ, ਨਹੀਂ ਸਮਝੀ, ਹੁਣ ਵੀ ਸਮਝਾਇਆ ਵਾ, ਹੁਣ ਬੁਲਾਉਂਦੇ ਆ, ਬੋਲਦੀ ਨਹੀਂ ਹੈ। ਸਮਝ ਗਏ? ਇਹ ਹੁਣ ਤੁਹਾਡੇ ਹੱਥ 'ਚ ਆ ਪੰਜਾਬ ਦੇ ਮੁੰਡੇ ਕੁੜੀਆਂ। ਦੇਖੋ ਅੱਜ ਦੀ ਤਰੀਕ ਦੇ ਵਿੱਚ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਇਹ ਗੱਲਬਾਤ ਕਹਿਣਾ, ਤੁਸੀਂ ਅੱਜ ਸਾਡੇ ਵੀਰ ਆ, ਸਾਡੀਆਂ ਭੈਣਾਂ ਤੇ ਸਾਡੀਆਂ ਬੱਚੀਆਂ, ਪਰ ਅੱਜ ਤੋਂ ਬਾਅਦ ਪੰਜਾਬ ਦੀ ਧਰਤੀ ਦੇ ਕਿਸੇ ਦੇ ਨਾਂ ਨਾਲ ਸਿੰਘ ਕੌਰ ਲੱਗਦਾ ਤੇ ਉਹ ਮੈਂ ਵੇਖ ਲਿਆ ਨਾ ਕੋਈ, ਮੈਨੂੰ ਵੀਡੀਓ ਵੀ ਸ਼ੋਅ ਹੋ ਗਈ ਵੀ ਬੰਦੇ YouTube ਤੋਂ ਪੈਸੇ ਕਮਾਉਣ ਲਈ ਪਤਾ ਕਿੱਦਾਂ ਦੀਆਂ ਵੀਡੀਓ ਬਣਾਉਂਦੇ। ਲੈ ਦੇਖੋ ਆ ਵੀ ਵੇਖ ਲਿਓ, ਵੀਡੀਓ ਦੇਖ ਲਿਓ। ਦੂਜੀ ਗੱਲ, ਜਿਨ੍ਹਾਂ ਦੀਆਂ ਮੈਂ ਵੀਡੀਓ ਦਿਖਾਉਣਾ ਮੈਂ ਉਹੀ ਟਾਰਗੇਟ ਨਹੀਂ ਕਰਦੇ, ਤੇ ਜਿਨ੍ਹਾਂ ਦੀਆਂ ਮੈਂ ਨਹੀਂ ਦਿਖਾਈਆਂ ਸਮਝ ਲਓ ਉਹਨਾਂ ਦੇ ਮੈਂ ਨੇੜੇ ਤੇੜੇ ਹੀ ਫਿਰਦਾ। ਜਿਨ੍ਹਾਂ ਦੇ ਮੈਂ ਨਾਂ ਲਊਂਗਾ ਉਹਨਾਂ ਨੂੰ ਮੈਂ ਛੱਡਣਾ ਚਾਹੁੰਦਾ ਹਜੇ ਵੀ। ਤੇ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਜ਼ਰੂਰੀ ਨਹੀਂ ਹੈਗਾ ਹਰ ਵਾਰੀ ਡੈੱਡ ਬੋਡੀ ਕੋਈ ਮਿਲੇ, ਸਮਝ ਗਏ? ਇਹ ਪੁਲਿਸ ਦੀ ਕਾਰਵਾਈ ਦਾ ਹਿੱਸਾ, ਪੁਲਿਸ ਕਰ ਰਹੀ ਆ, ਸਾਨੂੰ ਕੋਈ ਇਹਦੇ ਤੇ ਵੀ ਇਹ ਨਹੀਂ ਹੈ, ਸ਼ੱਕ ਨਹੀਂ ਹੈ। ਅਸੀਂ ਪੁਲਿਸ ਦਾ ਬਹੁਤ ਸਤਿਕਾਰ ਕਰਦੇ ਹਾਂ, ਅਸੀਂ ਸਾਰਿਆਂ ਦਾ ਹੀ ਬਹੁਤ ਸਤਿਕਾਰ ਕਰਦੇ ਹਾਂ। ਅਸੀਂ ਕੋਈ ਕਿਸੇ ਭੱਜ ਨੱਠ 'ਚ ਪੈਣਾ ਨਹੀਂ ਚਾਹੁੰਦੇ ਸੀ ਵੀ ਹਾਂ ਜੇ ਸਾਡੀ ਗੱਡੀ ਆ ਗਈ ਸਾਡੇ ਬੰਦਿਆਂ ਦੇ ਨਾਂ ਆ ਗਏ ਤੇ ਕੋਈ ਚੱਕਰ ਨਹੀਂ, ਅਸੀਂ ਭੁਗਤ ਲਾਂਗੇ। ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਮਿਲੀ ਤੇ ਜਿਨ੍ਹਾਂ ਨੇ ਉਹਨੂੰ ਪਾਰ ਬੁਲਾਤਾ ਤੇ ਜੇ ਉਹਨਾਂ ਨੂੰ ਕੋਈ ਸਜ਼ਾ ਮਿਲ ਮਿਲ ਰਹੀ ਹੈ ਤੇ ਸਾਨੂੰ ਕੋਈ ਚੱਕਰ ਨਹੀਂ, ਅਸੀਂ ਭੁਗਤ ਲਾਂਗੇ। ਸ਼ਾਇਦ ਮੈਨੂੰ ਵੀ ਜਾਣਾ ਪਵੇ ਜੇਲ੍ਹ।